ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰ ਭਾਰੀ ਬਰਸਾਤ ਹੋਈ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਕਾਫੀ ਅਜਿਹੇ ਜ਼ਿਲ੍ਹੇ ਨੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਨੇ ਅਤੇ ਕਾਫੀ ਵੱਡਾ ਨੁਕਸਾਨ ਹੋਇਆ ਹੈ, ਜਿੱਥੇ ਸਮੁੱਚਾ ਪੰਜਾਬ ਇਕਜੁੱਟ ਨਜ਼ਰ ਆਇਆ। ਬਹੁਤ ਸਾਰੇ ਵੱਖ-ਵੱਖ ਖੇਤਰਾਂ ਦੇ, ਚਾਹੇ ਉਹ ਨੇਤਾ ਹੋਣ, ਚਾਹੇ ਉਹ ਅਭਿਨੇਤਾ ਹੋਣ, ਚਾਹੇ ਉਹ ਗਾਇਕ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ, ਉਹਨਾਂ ਇਲਾਕਿਆਂ 'ਚ ਪਹੁੰਚਦੀਆਂ ਹਨ ਅਤੇ ਉਹਨਾਂ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੀਆਂ ਹਨ, ਮਦਦ ਕਰਦੀਆਂ ਹਨ ਜਿਨ੍ਹਾਂ ਦੇ ਮਕਾਨ ਢੱਠੇ ਹਨ, ਜਿਨ੍ਹਾਂ ਦੇ ਪਸ਼ੂ ਮਰੇ ਹਨ, ਜਾਨੀ ਨੁਕਸਾਨ ਹੋਇਆ ਹੈ ਜਾਂ ਖੇਤਾਂ ਦਾ ਵੱਡਾ ਨੁਕਸਾਨ ਹੋਇਆ ਹੈ। ਸਾਡੀ ਟੀਮ ਵੀ ਵੱਖ-ਵੱਖ ਇਲਾਕਿਆਂ 'ਚ ਪਹੁੰਚਦੀ ਰਹੀ ਹੈ। ਤੁਹਾਨੂੰ ਡੇਰਾ ਬਾਬਾ ਨਾਨਕ, ਰਮਦਾਸ, ਹੋਰ ਇਲਾਕਿਆਂ ਦੀ ਕਵਰੇਜ ਵਿਖਾਉਂਦੇ ਰਹੇ ਹਾਂ। ਪਰ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਡੱਲਾ, ਜੋ ਕਿ ਦੱਸ ਦਈਏ ਕਿ ਸਭ ਤੋਂ ਵੱਡਾ ਪਿੰਡ ਹੈ, ਪੰਜ ਪੰਚਾਇਤਾਂ ਇਸ ਪਿੰਡ ਵਿੱਚ ਬਣੀਆਂ ਸਨ, ਵੱਡਾ ਸੁਰਖੀਆਂ 'ਚ ਨਾਂ ਰਿਹਾ ਸੀ ਪੰਚਾਇਤੀ ਚੋਣਾਂ 'ਚ। ਉਸ ਪਿੰਡ ਦਾ ਇੱਕ ਜੰਮਪਲ ਵਿਅਕਤੀ ਜੋ ਕਿ ਲਗਾਤਾਰ ਸੇਵਾ ਕਰ ਰਿਹਾ ਹੈ, ਪਰ ਅਜੇ ਤੱਕ ਉਹ ਲੋਕਾਂ ਦੇ ਸਾਹਮਣੇ ਨਹੀਂ ਆਇਆ। ਸਾਡਾ ਵਿਚਾਰ ਬਣਿਆ, ਸਾਡਾ ਮਨ ਬਣਿਆ ਕਿ ਜੇਕਰ ਇਹ ਵਿਅਕਤੀ ਆਪਣੇ ਦਸਵੰਧ ਨਾਲ ਸੇਵਾ ਕਰਦਾ ਹੈ, ਲੋਕਾਂ ਦੀ ਘਰ ਘਰ ਜਾ ਕੇ ਸੇਵਾ ਕਰਦਾ ਹੈ, ਤਾਂ ਇਸ ਨੂੰ ਕੈਮਰੇ ਸਾਹਮਣੇ ਲਿਆਉਣਾ ਚਾਹੀਦਾ ਹੈ। ਜਦੋਂ ਸੰਪਰਕ ਕੀਤਾ ਪਿੰਡ ਵਾਸੀਆਂ ਨਾਲ ਤੇ ਪਤਾ ਲੱਗਾ ਕਿ ਸਰਦਾਰ ਗੁਰਵਿੰਦਰ ਸਿੰਘ ਸੰਘਰ, ਜੋ ਕਿ ਵਿਦੇਸ਼ ਵਿੱਚ ਰਹਿ ਰਹੇ ਨੇ ਅਤੇ ਕਰੀਬ ਦੱਸਿਆ ਜਾ ਰਿਹਾ ਕਿ 26 ਤਰੀਕ ਦੇ ਲਾਗੇ ਛਾਗੇ ਉਹ ਪੰਜਾਬ ਪਹੁੰਚਣਗੇ। ਕਾਂਗਰਸ ਦੇ ਸੀਨੀਅਰ ਨੇਤਾ ਵੀ ਨੇ, ਵੱਡੇ ਸਮਾਜ ਸੇਵਕ ਨੇ ਔਰ ਜੇ ਕਹੀਏ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਬੜੇ ਕਰੀਬੀ ਮੰਨੇ ਜਾਂਦੇ ਹਨ। ਉਹਨਾਂ ਦੀ ਟੀਮ ਨਾਲ ਮੁਲਾਕਾਤ ਕਰਵਾ ਰਹੇ ਹਾਂ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਇਸ ਤੋਂ ਪਹਿਲਾਂ ਜਦੋਂ ਮੈਂ ਫੋਨ ਕੀਤਾ ਸਾਡੇ ਪੱਡਾ ਸਾਹਿਬ ਨੂੰ, ਤਾਂ ਇਹਨਾਂ ਨੇ ਪੂਰੀ ਟੀਮ ਤਿਆਰ ਕੀਤੀ ਔਰ ਟੀਮ ਸਾਡੇ ਨਾਲ ਪਿੰਡ ਦੇ ਵਿੱਚ ਗਈ, ਵੱਖ-ਵੱਖ ਹਿੱਸਿਆਂ ਦੇ ਵਿੱਚ, ਉਹ ਤਸਵੀਰਾਂ ਨਾਲ ਨਾਲ ਵਿਖਾਵਾਂਗੇ। ਔਰ ਸੰਘਰ ਭਾਜੀ ਨੇ ਕਿੰਨੇ ਮਕਾਨ ਜਿਹੜੇ ਢੱਠੇ ਆ, ਉਹਨਾਂ ਨੂੰ ਬਣਾਉਣ ਦੀ ਜ਼ਿੰਮੇਵਾਰੀ ਲਈ ਹੈ, ਕਿੰਨੇ ਮਕਾਨ ਜਿਹੜੇ ਪਹਿਲਾਂ ਬਣਾ ਚੁੱਕੇ ਆ, ਗਰੀਬਾਂ ਦੀ ਮਦਦ ਕਰ ਚੁੱਕੇ ਆ, ਗੁਰੂ ਘਰਾਂ ਦੇ ਵਿੱਚ ਵੱਡੀ ਸੇਵਾ ਕੀਤੀ ਹੈ। ਇਸ ਤੋਂ ਇਲਾਵਾ ਦੱਸ ਦੇਵਾਂ ਕਿ ਵਿਦੇਸ਼ਾਂ ਦੇ ਜਿਹੜੇ ਵਿਦਿਆਰਥੀ ਸੈੱਟ ਨੇ, ਜਿਹੜੇ ਜਾ ਨਹੀਂ ਸੀ ਸਕਦੇ, ਉਹਨਾਂ ਵਾਸਤੇ ਲੱਖਾਂ ਰੁਪਇਆ ਲਾਇਆ, ਉੱਥੇ ਸੈੱਟ ਕੀਤਾ, ਜੇ ਕੋਈ ਅਣਹੋਣੀ ਹੋਈ ਤੇ ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸ ਤੋਂ ਇਲਾਵਾ ਸਰਕਾਰੀ ਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਬੱਚਿਆਂ ਦੀਆਂ ਫੀਸਾਂ ਭਰਦੇ ਹਨ, ਆਪਣੇ ਤੌਰ ਤੇ ਵੀ ਗੁਪਤ ਸੇਵਾ ਕਾਫੀ ਕਰ ਰਹੇ ਹਨ। ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪੱਡਾ ਸਾਹਿਬ, ਤੁਹਾਡੀ ਟੀਮ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਗੁਰਵਿੰਦਰ ਸਿੰਘ ਜੀ ਸੰਘਰ ਭਾਜੀ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ The RN News, ਇਹਨਾਂ ਦਾ, ਵੀਰਾਂ ਦਾ, ਭੈਣਾਂ ਦਾ, ਭੈਣ ਦਾ ਬਹੁਤ ਧੰਨਵਾਦ ਆ ਜਿਹੜੇ ਸਾਡੇ ਤੱਕ ਪਹੁੰਚ ਕੀਤੀ ਜਿਨ੍ਹਾਂ ਨੇ। ਵੇਖੋ ਜੀ, ਗੁਰਵਿੰਦਰ ਸਿੰਘ ਸੰਘਰ ਡੱਲੇ ਪਿੰਡ ਤੋਂ ਹੀ ਜੰਮਪਲ ਆ, ਆਮ ਘਰ 'ਚ ਉੱਠਿਆ ਵਾ। ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਵਾ ਵੀਰ ਤੇ। ਤੇ ਬਾਕੀ ਮੌਕੇ ਤੇ ਤੁਹਾਨੂੰ ਖੜਿਆ ਵਾ, ਤੁਸੀਂ ਐਡ ਕੀਤੀ ਹੈ ਵਿੱਚ। ਜਿੰਨੇ ਘਰ ਉਹਨੇ ਤਕਰੀਬਨ ਡੱਲੇ 'ਚ 32 ਘਰ ਬਣਾਏ ਆ। ਲਾਹਮਲੇ ਪਿੰਡਾਂ 'ਚ ਵੀ ਦਾਸ ਦੇ ਰਾਹੀਂ ਕੰਮ ਚੰਗਾ ਚੱਲਿਆ। ਫਿਰ ਗਰੀਬ ਵਰਗ ਦੀਆਂ ਧੀਆਂ ਭੈਣਾਂ ਜਿਹੜੀਆਂ ਵਾ, ਪਲੱਸ 2 ਆ ਜਾਂ ਠਾਂ ਵਾ, ਉਹਨਾਂ ਦੀਆਂ ਵੀ ਐਡਮਿਸ਼ਨਾਂ ਆਪਣੇ ਦਾਖਲੇ ਭੇਜੇ। ਗਰੀਬ ਵਰਗ ਜਿੰਨਾ ਕੁੜੀਆਂ ਦਾ, ਭੈਣਾਂ ਦਾ, ਨਹੁੰਆਂ ਦਾ, ਮਾਤਾਵਾਂ ਦਾ ਇਲਾਜ ਸੀ, ਉਹ ਵੀ ਕੀਤਾ। ਫਿਰ ਹੋਰ ਵੀ ਮੇਰੇ ਭਰਾ ਦੀ ਬੜੀ ਦੇਣ ਆ, ਜਿਹੜਾ ਲੜਕੀਆਂ ਦੇ ਵਿਆਹਾਂ ਦਾ ਖਰਚਾ ਚੁੱਕਣ ਡਿਆ ਵਾ।
ਭਾਜੀ, ਉਹਨਾਂ ਵੱਲੋਂ ਵੱਡੀ ਸੇਵਾ ਕੀਤੀ ਜਾ ਰਹੀ ਹੈ। ਸਾਡਾ ਕੈਮਰਾ ਵੱਖ-ਵੱਖ ਜਗ੍ਹਾ ਤੇ ਗਿਆ, ਲੋਕਾਂ ਨਾਲ ਗੱਲਬਾਤ ਕੀਤੀ ਹੈ। ਕਈ ਕੰਡੀਸ਼ਨਾਂ ਇਹੋ ਜਿਹੀਆਂ ਵੇਖੀਆਂ ਵੀ ਉਹਨਾਂ ਮਕਾਨਾਂ ਵਿੱਚ ਰਹਿਣ ਦੀ ਬੰਦਾ ਸੋਚ ਵੀ ਨਹੀਂ ਸਕਦਾ ਜਿੱਥੇ ਉਹ ਰਹਿ ਰਹੇ ਸੀ, ਤੇ ਉਹਨਾਂ ਬੜਾ ਵੱਡੀ ਗੱਲ ਕਹੀ ਕਿ ਸੰਗਰ ਭਾਜੀ ਨੇ ਸਾਡੀ ਮਦਦ ਕਰਨ ਦਾ ਬੀੜਾ ਚੁੱਕਿਆ। ਕੀ ਕਹਿਣਾ ਚਾਹੁੰਦੇ ਹੋ? ਅਸੀਂ ਆਪੋ ਆਪਣਾ ਪਿੰਡ ਹੀ ਸਵਾਰ ਲਈਏ ਤੇ ਬੜੀ ਵੱਡੀ ਗੱਲ ਹੈ। ਚਲੋ ਅਸੀਂ ਸੇਵਾ ਕਰ ਰਹੇ ਹਾਂ ਵੱਖ-ਵੱਖ ਜਗ੍ਹਾ 'ਤੇ ਜਾ ਕੇ, ਪਰ ਜਿਹੜੇ ਪਿੰਡਾਂ ਦੇ ਹਾਲਾਤ ਆ, ਆਂਢ ਗੁਆਂਢ ਹਾਲਾਤ ਆ, ਉਹ ਸਾਨੂੰ ਪਹਿਲਾਂ ਵੇਖਣੇ ਚਾਹੀਦੇ।
ਤਕਰੀਬਨ ਭਾਜੀ 40 ਤੋਂ 45 ਲੱਖ ਦੇ ਏੜ ਗੇੜ ਇੱਕ ਸਾਲ ਦੇ ਵਿੱਚ ਉਹਨਾਂ ਨੇ ਲਾਇਆ ਪਿੰਡ 'ਚ। ਲੱਗਾ ਵੀ ਸਾਡੀ ਸਾਰੀ ਟੀਮ ਦੇ ਰਾਹੀਂ ਲੱਗਾ ਵਾ। ਬਾਕੀ ਮੈਂ ਉਹਦੇ ਲਈ, ਭਰਾ ਲਈ ਕੋਈ ਇਹੋ ਜਿਹਾ ਮੇਰੇ ਤੋਂ ਸ਼ਬਦ ਹੀ ਹੈ ਨਹੀਂ ਜਿਹੜਾ ਮੈਂ ਕਵਾਂ। ਬਹੁਤ ਦੇਣ ਆ ਡੱਲੇ ਨੂੰ। ਇੰਨੀਆਂ ਸਰਕਾਰਾਂ ਆਈਆਂ, ਇੰਨੇ ਸਰਪੰਚ ਆਏ, ਕਿਸੇ ਨੇ ਇੰਨਾ ਕੰਮ ਨਹੀਂ ਕੀਤਾ ਜਿੰਨਾ ਉਹ ਮੇਰੇ ਭਰਾ ਨੇ ਕੀਤਾ। ਅੱਜ ਵੀ ਉਹਨੇ ਮੈਸੇਜ ਸਾਨੂੰ ਲਾ ਤਾ ਵੀ ਜਿਹੜੇ ਰਹਿੰਦੇ ਘਰ ਵਾ, ਉਹਨਾਂ ਦੀ ਵੀ ਤਿਆਰੀ ਕਰਾਓ। ਕੱਲ੍ਹ ਨੂੰ ਕੋਈ ਡੱਲੇ ਦੇ ਵਿੱਚ ਨੁਕਸਾਨ ਨਾ ਹੋਵੇ, ਫੇਰ ਵੀ ਡੱਲੇ ਦਾ ਨਾਂ ਚੱਲਣਾ ਵੀ ਫਲਾਣੇ ਥਾਂ ਆਹ ਦੁਰਘਟਨਾ ਹੋ ਗਈ ਆ, ਇਹਨੂੰ ਮੌਕੇ 'ਤੇ ਕਵਰ ਕੀਤਾ ਜਾਵੇ। ਅੱਜ ਅਸੀਂ ਘਰਾਂ 'ਚ ਜਾ ਕੇ ਟਾਈਮ ਕੱਢ ਕੇ ਮੌਕਾ ਵੇਖਿਆ ਵਾ ਤੇ ਥੋੜ੍ਹੇ ਦਿਨਾਂ ਤੱਕ ਚਾਲੂ ਕਰਾਇਆ ਜਾਊਗਾ।
ਭਾਜੀ, ਮਾੜਾ ਜਿਹਾ ਸਾਂਝਾ ਕਰੀਏ, ਗੁਰਵਿੰਦਰ ਭਾਈ ਦਾ ਸੁਭਾਅ ਕਿੱਦਾਂ ਦਾ ਵਾ? ਕਿਉਂਕਿ ਹੁਣ ਆ ਰਹੇ ਆ, ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਦੇ ਵੀ ਇੱਕ ਇੰਟਰਵਿਊ ਹੋਏ, ਉਹਨਾਂ ਦੀ ਵੀ ਜੀਵਨ ਤੇ ਝਾਤ ਮਾਰੀਏ। ਪਰ ਥੋੜ੍ਹਾ ਦੱਸ ਦਿਓ, ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਤੁਹਾਨੂੰ ਉਹ ਦੱਸਦੇ ਰਹਿੰਦੇ ਆ ਆਹ ਕੰਮ ਕਰਨਾ, ਆਹ ਕੰਮ ਨਹੀਂ ਕਰਨਾ। ਕਿੱਦਾਂ ਦਾ ਸੁਭਾਅ ਭਾਜੀ, ਕਿੱਦਾਂ ਦਾ ਪੰਜਾਬ ਪ੍ਰਤੀ ਆਪਣਾ ਸੋਚ ਰੱਖਦੇ ਆ?
ਗੁਰਵਿੰਦਰ ਸਿੰਘ ਸੰਗਰ ਬਹੁਤ ਹੀ ਨੇਕ ਸੁਭਾਅ ਦਾ ਮਾਲਕ ਵਾ, ਬਹੁਤ ਜ਼ਿਆਦਾ ਵਿਚਰਿਆ ਐਰਕਾ ਮੈਂ। ਤੇ ਬਾਕੀ ਸੋਚ ਬੜੀ ਚੰਗੀ ਆ। ਸਿਆਸੀ ਗੁਰੂ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਉਹਨਾਂ ਦੀ ਦੇਣ ਬੜੀ ਆ। ਚੰਗੀ ਸੋਚ ਦੇ ਮਾਲਕ ਆ, ਬਹੁਤ ਤਕਨੀਕ ਦੇ ਨਾਲ, ਗੰਭੀਰਤਾ ਦੇ ਨਾਲ ਗੱਲ ਨੂੰ ਸੋਚ ਵਿਚਾਰ ਕੇ ਫੇਰ ਉਹ ਕਰਦੇ ਆ। ਬਹੁਤ ਹੀ ਵਧੀਆ ਇਨਸਾਨ ਵਾ।
ਜਿੱਦਾਂ ਹੁਣ ਹਾਲਾਤ ਬਣੇ ਨੇ ਭਾਜੀ, ਆਪਣਾ ਸਰਹੱਦੀ ਇਲਾਕਾ ਵੇਖ ਲਈਏ, ਰਾਵੀ ਨਾਲ ਲੱਗਦਾ, ਚਾਹੇ ਡੇਰਾ ਬਾਬਾ ਨਾਨਕ, ਰਮਦਾਸ ਹੋ ਜੇ, ਅਜਨਾਲਾ ਹੋ ਜੇ, ਸਾਡੇ ਇਹਨਾਂ ਜ਼ਿਲ੍ਹਿਆਂ ਵਿੱਚ, ਸ਼ਹਿਰਾਂ ਵਿੱਚ, ਕਸਬਿਆਂ 'ਚ ਵੱਡਾ ਨੁਕਸਾਨ ਹੋਇਆ। ਕੀ ਭਾਜੀ ਵੱਲੋਂ ਕੋਈ ਤੁਹਾਨੂੰ ਮੈਸੇਜ ਆਇਆ ਕਿ ਇਹਨਾਂ ਹਲਕਿਆਂ 'ਚ ਵੀ ਜਾਣਾ, ਉੱਥੇ ਜਾ ਕੇ ਵੀ ਹੁਣ ਜਿੱਦਾਂ ਚਾਰੇ ਦੀ ਲੋੜ ਪੈ ਰਹੀ ਹੈ, ਮੈਡੀਕਲ ਸਹੂਲਤਾਂ ਲੋੜ ਪੈ ਰਹੀ ਹੈ, ਪਾਣੀ ਜਿਉਂ ਜਿਉਂ ਉਤਰੇਗਾ ਬਿਮਾਰੀਆਂ ਫੈਲਣ ਦਾ ਡਰ ਹੈ, ਕੋਈ ਆਇਆ ਤੁਹਾਨੂੰ ਮੈਸੇਜ ਕਿ ਜਾਣਾ ਉੱਥੇ?
ਗੁਰਵਿੰਦਰ ਸਿੰਘ ਸੰਗਰ ਨੇ ਸਾਨੂੰ ਮੈਸੇਜ ਲਾਇਆ ਕਿ ਹੜ੍ਹ ਪੀੜਤਾਂ ਦੇ ਪਸ਼ੂਆਂ ਲਈ ਚਾਰਾ ਖੜਨਾ ਸੀ, ਚਾਰ ਟਰਾਲੀਆਂ ਤੂੜੀ ਦੀਆਂ, ਚੋਕਰ ਦੇ 50 ਬੋਰੇ, 500 ਪੇਟੀ ਪਾਣੀ ਦੀ ਤੇ 2 ਲੱਖ ਦੇ ਏੜ ਗੇੜ ਮੈਡੀਸਨ ਵੈਟਰਨਰੀ ਜਿਹੜੀ ਆ ਅਸੀਂ ਰੈਡੀ ਕੀਤੀ, ਅਸੀਂ ਕੱਲ੍ਹ ਨੂੰ ਚਾਲੇ ਮਾਰਾਂਗੇ। ਤੇ ਬਹੁਤ ਦੇਣ ਵਾ ਭਰਾ ਦੀ। ਮੈਸੇਜ ਲੱਗੇ ਤੇ ਅਸੀਂ ਆਪਣੇ ਤਨ ਮਨ ਦੇ ਨਾਲ ਸੇਵਾ ਕਰਨ ਡੇ ਵੀਰ ਦੀ। ਤੇ ਹੜ੍ਹ ਪੀੜਤਾਂ ਲਈ ਅਸੀਂ 24 ਘੰਟੇ ਹਾਜ਼ਰ ਹਾਂ।
ਸਾਡੇ ਨਾਲ ਹੋਰ ਵੀ ਭਾਜੀ ਮੌਜੂਦ ਹੈ। ਭਾਜੀ, ਸ਼ੁਭ ਨਾਮ ਕੀ?
ਸਭ ਤੋਂ ਪਹਿਲਾਂ ਤੇ ਭਾਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ RN news ਦਾ, ਕਿ ਜਿਹੜੇ ਸਾਡੇ ਤੱਕ ਇੱਥੇ ਪਹੁੰਚੇ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅਜੇ ਤੱਕ ਸਾਡੇ ਪਿੰਡ ਦੇ ਵਿੱਚ ਇੱਥੇ ਕੋਈ ਨਹੀਂ ਆਇਆ ਹੈਗਾ। ਸਾਰਿਆਂ ਨੂੰ ਪਤਾ ਹੈ ਕਿ ਬਾਰਿਸ਼ ਦਾ ਮੌਸਮ ਹੈ, ਹੜ੍ਹ ਜਿਹੜੇ ਆ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਉੱਧਰ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ। ਸਾਰੇ ਲੋਕਾਂ ਦਾ ਧਿਆਨ ਉੱਧਰ ਹੈ, ਪਰ ਪਿੰਡਾਂ ਦੇ ਵਿੱਚ ਕਿਸੇ ਦਾ ਜ਼ਿਆਦਾ ਧਿਆਨ ਨਹੀਂ ਹੈਗਾ। ਤੁਸੀਂ ਪਹਿਲੇ ਜਿਹੜੇ ਸਾਡੇ ਨਿਊਜ਼ ਵਾਲੇ ਜਿਹੜੇ ਸਾਡੇ ਪਿੰਡ ਦੇ ਵਿੱਚ ਆਏ ਜੇ, ਉਹ ਤੁਹਾਨੂੰ ਅਸੀਂ ਮੌਕਾ ਵੀ ਵਿਖਾਤਾ ਵੀ ਸਾਡੇ ਪਿੰਡ ਦੇ ਵਿੱਚ ਇਹੋ ਜਿਹੇ ਘਰ ਹੈਗੇ ਆ ਜਿਹੜੇ ਛੱਤਾਂ ਡਿੱਗੀਆਂ ਹੋਈਆਂ।
ਇੱਕ ਪਰਿਵਾਰ ਇਹੋ ਜਿਹਾ ਰਾਤ ਜਿਹੜੇ ਸੁੱਤੇ ਹੋਏ ਸੀਗੇ, ਉਹ ਛੇ ਤੋਂ ਸੱਤ ਪਰਿਵਾਰ ਹੈਗੇ ਆ ਆਪਣਾ ਮੈਂਬਰ ਉਹਨਾਂ ਦੇ, ਤੇ ਉਹ ਜੇ ਨਾ ਨਿਕਲਦੇ ਬਾਹਰ ਤੇ ਸਾਰੇ ਥੱਲੇ ਆ ਜਾਣੇ ਸੀ। ਇੱਕ ਤੁਹਾਨੂੰ ਮੈਂ ਜਾਣਕਾਰੀ ਵਾਸਤੇ ਹੋਰ ਦੱਸਦਾ ਵੀ ਅੱਜ ਤੋਂ ਤਕਰੀਬਨ 4 ਜਾਂ 5 ਸਾਲ ਪਹਿਲਾਂ ਸਾਡੇ ਇੱਕ ਇੱਥੇ ਬਹੁਤ ਵੱਡਾ ਹਾਦਸਾ ਹੋਇਆ ਸੀ। ਉਦੋਂ ਬਾਰਿਸ਼ ਹੁੰਦੀ ਸੀ ਕਿਤੇ, ਬਾਰਿਸ਼ ਦੇ ਕਾਰਨ ਇੱਕ ਪਰਿਵਾਰ ਜਿਹੜਾ ਸੀ, ਉਹਨਾਂ ਦੇ ਨੌ ਮੈਂਬਰ ਸੀ ਜੀ ਇੱਥੇ, ਉਹ ਛੱਤ ਡਿੱਗ ਗਈ, ਉਹ ਨੌ ਦੇ ਨੌ ਮੈਂਬਰ ਜਿਹੜੇ ਖਤਮ ਹੋ ਗਏ। ਉਸ ਤੋਂ ਬਾਅਦ ਆ ਜਿਹੜੇ ਹੁਣ ਆਪਣੇ ਗੁਰਵਿੰਦਰ ਵੀਰ ਸੰਘਰ ਜੀ ਹੈਗੇ, ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਪਿੰਡ ਦੇ ਵਿੱਚ ਇਹੋ ਜਿਹੇ ਹਾਦਸੇ ਹੋਏ ਆ, ਤੇ ਉਹਨਾਂ ਨੇ ਸਾਨੂੰ, ਸਾਡੀ ਟੀਮ ਨੂੰ ਇਹ ਨਿਰਦੇਸ਼ ਦਿੱਤਾ ਕਿ ਤੁਸੀਂ ਪਿੰਡ ਦੇ ਵਿੱਚ ਚੈੱਕ ਕਰੋ ਵੀ ਕਿਹੜੇ ਕਿਹੜੇ ਇਹੋ ਜਿਹੇ ਘਰ ਹੈਗੇ ਜਿਹੜੇ ਜ਼ਿਆਦਾ ਜਿਹੜੇ ਮਤਲਬ ਗੰਭੀਰ ਜਿਹੜੇ ਡਿੱਗ ਸਕਦੇ ਆ ਜਾਂ ਕੋਈ ਨੁਕਸਾਨ ਹੋ ਸਕਦਾ ਹੈ। ਪਹਿਲ ਦੇ ਆਧਾਰ 'ਤੇ ਉਹਨਾਂ ਨੇ ਉਹ ਜਿਹੜੇ ਪੱਕੇ ਕਰਵਾਤੇ ਆ। ਹੁਣ ਜਿਨ੍ਹਾਂ ਦੇ ਘਰ ਡਿੱਗੇ ਹੋਏ ਆ ਜਾਂ ਛੱਤਾਂ ਡਿੱਗੀਆਂ ਜਿਨ੍ਹਾਂ ਦੀਆਂ, ਉਹਨਾਂ ਨੂੰ ਵੀਰ ਨੇ ਜਿਹੜੀ ਆ ਹਾਂ ਕੀਤੀ ਹੋਈ ਵੀ ਅਸੀਂ ਇਹਨਾਂ ਦਾ ਜਿਹੜੇ ਘਰ ਬਣਾ ਕੇ ਦੇਵਾਂਗੇ। ਇਸ ਤੋਂ ਬਾਅਦ ਆ ਜੀ ਸਾਡੇ ਪਿੰਡ ਦੀ ਗਰਾਊਂਡ ਹੈ। ਗਰਾਊਂਡ ਜਿਹੜੀ ਸਭ ਤੋਂ ਪਹਿਲਾਂ ਬਹੁਤ ਇੱਥੇ ਕੱਚੀ ਹੁੰਦੀ ਸੀ। ਸ਼ੁਰੂਆਤ ਜਿਹੜੀ ਆ ਆਪਣਾ ਗੁਰਵਿੰਦਰ ਵੀਰ ਸੰਘਰ ਜੀ ਨੇ ਕੀਤੀ ਹੈ। 2 ਲੱਖ ਰੁਪਈਆ ਇਹਨਾਂ ਨੇ ਉਸੇ ਟਾਈਮ ਹੀ ਦਿੱਤਾ ਵੀ ਪਹਿਲਾਂ ਇੱਥੇ ਮਿੱਟੀ ਪਵਾਓ ਤੇ ਇਹਦੀ ਗਰਾਊਂਡ ਦੀ ਰਿਪੇਅਰ ਕਰਵਾਓ। ਤੇ ਬਾਅਦ ਵਿੱਚ ਚਲੋ ਸਰਕਾਰਾਂ ਨੇ ਆ ਕੇ ਗਰਾਊਂਡ ਦੇ ਉੱਤੇ ਕੁਝ ਹੋਰ ਪੈਸਾ ਲਾਇਆ ਤੇ ਚਲੋ ਹੁਣ ਗਰਾਊਂਡ ਜਿਹੜੀ ਸਾਡੀ ਬਹੁਤ
ਭਾਜੀ, ਐਡੀ ਵੱਡੀ ਸੇਵਾ ਕਰਨੀ, ਕੋਈ ਮਾੜਾ ਜਿਹਾ ਦਸਵੰਧ ਵੀ ਦੇ ਦਿੰਦਾ ਨਾ, 10 ਰੁਪਈਏ, ਉਹ ਵੀ ਨਾਂ ਲਿਖਾਉਂਦਾ, ਪੱਖਿਆਂ ਦੇ ਨਾਂ ਲਿਖਾ ਦਿੰਦਾ, ਕੰਧਾਂ ਦੇ ਨਾਂ ਲਿਖਾ ਦਿੰਦਾ। ਇੰਨੇ ਚਿਰ ਦੀ ਸੇਵਾ ਕਰ ਰਹੇ ਆ। ਚਲੋ ਤੁਹਾਡੇ ਤੱਕ ਅਸੀਂ ਪਹੁੰਚ ਕੀਤੀ ਹੈ ਸੁਣ ਕੇ। ਹਾਂਜੀ। ਕੀ ਕਹਿਣਾ ਚਾਹੁੰਦੇ ਹੋ, ਇਨਸਾਨ ਦੀ ਕੈਸੀ ਸੋਚ ਹੈ ਕਿ ਦੇ ਵੀ ਦੇਣਾ ਤੇ ਆਪਾਂ ਸ਼ੋਅ ਨਹੀਂ ਕਰਨਾ?
ਨਹੀਂ, ਵੇਖੋ ਜੀ ਭਾਜੀ, ਜੋ ਗੁਰਵਿੰਦਰ ਵੀਰ ਸੰਘਰ ਹੈ ਜੀ, ਉਹਨਾਂ ਦੀ ਇੱਕੋ ਹੀ ਸੋਚ ਹੈਗੀ ਕਿ ਜਿਹੜਾ ਆਪਣੇ ਆਪ ਨੂੰ ਜ਼ਿਆਦਾ ਉਹਨਾਂ ਨੇ ਅੱਗੇ ਕਿਸੇ ਦੇ ਕੈਮਰੇ ਦੇ ਸਾਹਮਣੇ ਨਹੀਂ ਪੇਸ਼ ਕੀਤਾ ਜੀ। ਉਹ ਗੁਪਤ ਰੂਪ ਤੇ ਜਿਹੜੀ ਆ ਸਾਰਿਆਂ ਦੀ ਸੇਵਾ ਕਰਦੇ ਤੇ ਆਪਣੇ ਆਪ ਨੂੰ ਉਹਨਾਂ ਦੇ ਵੱਡਾ ਕਹਾਉਣ ਦਾ ਮਤਲਬ ਉਹਨਾਂ ਦੇ ਨਹੀਂ ਹੈਗਾ। ਵੇਖੋ ਜੀ, ਸਾਡੇ ਪਿੰਡ ਦੇ ਵਿੱਚ ਬਹੁਤ ਅਮੀਰ ਬੰਦੇ ਹੈਗੇ ਆ, ਕਰੋੜਾਂਪਤੀ ਹੈਗੇ ਬੰਦੇ ਹੈਗੇ, ਪਰ ਅਜੇ ਤੱਕ ਕਿਸੇ ਵੀ ਬੰਦੇ ਨੇ ਸਾਡੇ ਪਿੰਡ ਦੇ ਉੱਤੇ ਪੈਸਾ ਨਹੀਂ ਲਾਇਆ ਹੈਗਾ। ਇਹ ਪਹਿਲਾ ਜਿਹੜਾ ਸਾਡਾ ਗੁਰਵਿੰਦਰ ਸੰਘਰ ਜੀ ਆ, ਇਹਨਾਂ ਨੇ ਆਪਣੇ ਪਿੰਡ ਦੀ ਜਿਹੜੀ ਬਾਂਹ ਫੜੀ ਆ ਤੇ ਇੱਥੇ ਘੱਟ ਤੋਂ ਘੱਟ 30 ਤੋਂ 35 ਬੰਦਿਆਂ ਦੇ ਜਿਹੜੇ ਘਰ ਉਹਨਾਂ ਨੇ ਫ੍ਰੀ ਬਣਾ ਕੇ ਦੇ ਦਿੱਤੇ ਆ ਜੀ। ਇਹ ਬਹੁਤ ਵੱਡਾ ਦਾਨ ਹੈ ਔਰ ਅਸੀਂ ਅੱਗੇ ਅੱਗੇ ਹਾਈ ਕਮਾਂਡ ਅੱਗੇ ਪ੍ਰਾਰਥਨਾ ਕਰਦੇ ਹਾਂ ਜਾਂ ਆਪਣੀ ਰਿਕੁਐਸਟ ਕਰਦੇ ਹਾਂ ਕਿ ਜੋ ਆਪਣੀ ਕਾਂਗਰਸ ਪਾਰਟੀ ਨੇ ਉਹਨੂੰ ਅੱਗੇ ਮੌਕਾ ਮਿਲਣਾ ਚਾਹੀਦਾ। ਇਹੋ ਜਿਹੇ ਸੂਝਵਾਨ ਜਿਹੜੇ ਬੰਦੇ ਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਜਿਹੜਾ ਸਾਡੇ ਪਿੰਡ ਦਾ ਸੋਚ ਸਕਦਾ, ਉਹ ਪੂਰੇ ਏਰੀਏ ਨੂੰ ਵੀ ਬਹੁਤ ਅੱਗੇ ਲੈ ਕੇ ਜਾ ਸਕਦਾ ਜੀ।
ਭਾਜੀ, ਚਰਚ ਬਾਰੇ ਮੈਂ ਗੱਲ ਕਰ ਰਿਹਾ ਸੀ, ਗੁਰੂ ਘਰ ਸਾਰੇ ਸਾਂਝੇ ਹੁੰਦੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਕਹਿੰਦੇ ਸੰਗਤ ਵਾਸਤੇ ਇੱਕ ਹਾਲ ਦੀ ਲੋੜ ਸੀ, ਕਿਉਂਕਿ ਸੰਗਤ ਆਉਂਦੀ ਰਹਿੰਦੀ ਹੈ ਗੁਰੂ ਘਰਾਂ ਵਿੱਚ, ਉਹਨਾਂ ਨੂੰ ਵੀ ਵੱਡੀ ਸੇਵਾ ਕੀਤੀ ਹੈ। ਕੀ ਕਹਿਣਾ ਚਾਹੁੰਦੇ ਹੋ ਚਰਚ ਬਾਰੇ?
ਚਰਚ ਦੀ ਵੇਖੋ ਜੀ, ਜਦੋਂ ਇਹਨਾਂ ਨੇ ਚਰਚ ਦੀ ਮੰਗ ਕੀਤੀ ਹੈ ਸ਼ੈੱਡ ਦੀ, ਆਪਾਂ 2,11,000 ਰੁਪਈਆ ਇਹਨਾਂ ਨੂੰ ਦੇ ਦਿੱਤਾ ਵਾ। 2,11,000 ਜਿਹੜਾ ਦੂਜੀ ਚਰਚ ਭਾਜੀ ਹੁਣਾਂ ਵਾਲੇ ਬੰਨੇ ਚਰਚ ਆ, 2,11,000 ਉਹਨਾਂ ਨੂੰ ਦਿੱਤਾ ਵਾ।
ਤੇ ਜਿਹੜੇ ਵਿਦੇਸ਼ਾਂ ਦੇ ਬੱਚੇ ਜਾਂਦੇ ਆ, ਕਈਆਂ ਕੋਲ ਪੈਸੇ ਥੁੜ ਜਾਂਦੇ ਆ, ਮੈਂ ਸੁਣਿਆ ਕਿ ਉਹਨਾਂ ਨੂੰ ਵੀ ਪੈਸੇ ਦੀ ਮਦਦ ਕਰਦੇ ਆ ਬਾਹਰ। ਫਿਰ ਜੇ ਕੋਈ ਗਾਈਡ ਕਰਨ ਦੀ ਲੋੜ ਹੋਏ, ਇੱਦਾਂ ਨਹੀਂ ਇੱਦਾਂ ਕਰਨਾ, ਇੱਦਾਂ ਸੈਟਲ ਹੋਣਾ, ਉਹ ਵੀ ਕਰਦੇ ਨੇ। ਫਿਰ ਬਕਾਇਦਾ ਫੋਨ ਕਰਕੇ ਪੁੱਛਦੇ ਵੀ ਬੱਚਿਆਂ ਨੂੰ ਕਿ ਤੁਸੀਂ ਸੈੱਟ ਹੋ, ਰੋਟੀ ਪਾਣੀ ਚੱਲ ਰਿਹਾ, ਪਰਿਵਾਰ ਕਿੱਦਾਂ ਚੱਲ ਰਿਹਾ। ਇਹ ਵੀ ਇੱਕ ਵੱਡੀ ਗੱਲ ਹੈ, ਕਿਉਂਕਿ ਬਹੁਤੇ ਇੱਥੋਂ ਜਿਹੜੇ ਹੁੰਦੇ ਆ ਲੋਕ ਆਪਣੇ ਬੱਚਿਆਂ ਨੂੰ ਬਾਹਰ ਕਰਜ਼ਾ ਚੁੱਕ ਕੇ ਭੇਜਦੇ ਆ ਤੇ ਬਾਹਰ ਹੀ ਫਸ ਜਾਂਦੇ। ਇਹ ਵੀ ਇੱਕ ਵੱਡੀ ਗੱਲ ਹੈ।
11-12 ਪਿੰਡ ਜਿਹੜੇ ਸਾਡੇ ਹਲਕੇ ਦੇ ਆ, ਉਹਨਾਂ ਦੇ ਵਿੱਚ ਮੈਂ ਬਹੁਤ ਗਰੀਬ ਲੈਵਲ ਤੋਂ ਜਿਹੜੇ ਬੰਦੇ ਸੀ, ਮੁੰਡੇ ਸੀ, ਉਹਨਾਂ ਨੂੰ ਮੈਂ ਹੈਲਪ ਕਰਾਈ ਗੁਰਵਿੰਦਰ ਸੰਘਰ। ਬਾਕੀ ਜਿਹੜੇ ਯੂਥ ਮੁੰਡੇ, ਉਹ ਮੈਂ ਡੱਲੇ ਤੋਂ ਵੀ ਕਵਰ ਕਰਕੇ ਤੇ ਬਟਾਲੇ 17,000 ਰੁਪਈਆ ਮਹੀਨੇ ਪੇ ਤੇ ਲਵਾਤੇ ਆ।
ਤੁਹਾਡਾ ਸ਼ੁਭ ਨਾਮ ਕੀ ਜੇ? ਗੁਰਦੁਆਰਾ ਸਾਹਿਬ 'ਚ ਵੀ ਭਾਜੀ ਵੱਲੋਂ ਸੇਵਾ ਦਿੱਤੀ ਗਈ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਹੈ ਨਵੀਂ ਜਗ੍ਹਾ ਤੇ ਨਵੇਂ ਰੂਪ 'ਚ ਬਣ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਨਾਮ ਕੀ?
ਜੀ, ਮੇਰਾ ਨਾਮ ਸੁਖਦੇਵ ਸਿੰਘ ਆ। ਮੈਂ ਮੌਜੂਦਾ ਮੈਂਬਰ ਪੰਚਾਇਤ ਹਾਂ ਵੀਰ ਸੰਗਰ ਜੀ ਦਾ ਤੇ ਵੀਰ ਹਰਜੀਤ ਸਿੰਘ ਪੱਡਾ ਦਾ, ਮੌਜੂਦਾ ਜਿਹੜਾ ਸਾਡੇ ਨਾਲ ਆ ਸਾਰੀ ਕਮੇਟੀ ਦਾ। ਜੋ ਗੁਰਦੁਆਰਾ ਸਾਹਿਬ ਵਿਖੇ ਸੇਵਾ ਕੀਤੀ ਆ ਗੁਰਵਿੰਦਰ ਸਿੰਘ ਸੰਘਰ ਨੇ, ਬਹੁਤ ਮਨ ਤੇ ਧਨ ਦੇ ਨਾਲ ਸੇਵਾ ਕੀਤੀ ਆ। ਭਾਈ, ਇਹ ਨਹੀਂ ਕਿ ਆਪਣਾ ਨਾਮ ਲਿਖਾਇਆ, ਉਹਨੂੰ ਜੋ ਵੀ ਬੋਲਦੇ ਰਹੇ ਉਸੇ ਟਾਈਮ ਹੀ ਸਰੀਆ ਲਿਆ ਕੇ, ਪੈਸੇ ਲਿਆ ਕੇ ਦਿੰਦਾ ਰਿਹਾ। ਜੋ ਵੀ ਮਟੀਰੀਅਲ ਲੱਗਾ, ਜਿੰਨਾ ਵੀ ਮਿਸਤਰੀਆਂ ਦੇ ਪੈਸੇ ਬਣਦੇ ਰਹੇ, ਜਾਣੀ ਕਿ 6.75 ਲੱਖ ਰੁਪਈਆ ਗੁਰਦੁਆਰਾ ਸਾਹਿਬ ਸਾਡੇ ਦਿੱਤਾ। ਕਿਉਂਕਿ ਸਾਡਾ ਜਿਹੜਾ ਗੁਰਦੁਆਰਾ ਪਹਿਲਾਂ ਸੀ ਬਿਲਕੁਲ ਛੋਟਾ ਸੀ। ਫਿਰ ਸਾਡੀ ਸੰਗਤ ਨੇ ਪੈਸੇ ਇਕੱਠੇ ਕਰਕੇ, ਉਗਰਾਹੀ ਇਕੱਠੀ ਕਰਕੇ ਜਗ੍ਹਾ ਲਈ। ਫਿਰ ਗੁਰਵਿੰਦਰ ਸਿੰਘ ਕੋਲ ਇਕੱਠੇ ਹੋ ਕੇ ਸਾਰੇ ਗਏ ਕਿ ਅਸੀਂ ਗੁਰਦੁਆਰਾ ਹਾਲ ਬਣਾਉਣਾ ਵਾ, ਸਾਡੀ ਸੰਗਤ ਜ਼ਿਆਦੀ ਆ, ਸੰਗਤ ਕੋਲ ਬੈਠਾ ਨਹੀਂ ਜਾਂਦਾ। ਤੇ ਗੁਰਵਿੰਦਰ ਸਿੰਘ ਨੇ ਚਲੋ ਕਿਹਾ ਮੇਰੇ ਘਰ ਦਾ ਕੰਮ ਆ, ਮੇਰੇ ਪਿੰਡ ਦਾ ਕੰਮ ਆ, ਮੈਂ ਆਪਣੇ ਘਰ ਦੀ ਸੇਵਾ ਕਰਨੀ ਆ, ਮੈਂ ਆਪਣੇ ਗੁਰੂ ਘਰ ਦੀ ਸੇਵਾ ਕਰਨੀ, ਕਿ ਬੰਦੇ ਦੀ ਨਹੀਂ ਕਰਨੀ। ਬਹੁਤ ਮਨ ਤੇ ਧਨ ਦੇ ਨਾਲ ਸੇਵਾ ਕੀਤੀ। 6.75 ਲੱਖ ਰੁਪਈਆ ਲਾ ਕੇ ਗੁਰਦੁਆਰਾ ਸਾਹਿਬ ਤਿਆਰ ਕਰਵਾ ਰਿਹਾ ਸੀ, ਪਰ ਇਹੋ ਜਿਹੇ ਵਿੱਚ ਕੋਈ ਬੰਦੇ ਵਿੱਚ ਗੜਬੜੀ ਕਰ ਗਏ, ਇੱਧਰ ਉੱਧਰ ਦੀਆਂ ਕਰਨ ਲੱਗ ਪਏ ਤੇ ਉਹ ਕੰਮ ਜਿਹੜਾ ਸਾਡਾ ਰੁਕ ਗਿਆ। ਇਹ ਕਰਕੇ ਬੇਨਤੀ ਆ ਕਿ ਵੀਰ ਜੋ ਸਾਡਾ ਹੈ ਗੁਰਵਿੰਦਰ ਸਿੰਘ ਸੰਘਰ, ਅਸੀਂ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਜੀ ਉਹਨੂੰ ਅੱਗੇ ਵੀ ਲਿਆਉਣ, ਕਿਉਂਕਿ ਜਿਹੜੀਆਂ ਸਾਡੀਆਂ ਚੋਣਾਂ ਆ ਰਹੀਆਂ ਉਹਨਾਂ ਵਿੱਚ ਵੀ ਅੱਗੇ ਆਏ। ਸਾਡਾ ਇਹੋ ਵਿਚਾਰ ਹੈ ਕਿ ਜਿੱਦਾਂ ਦੇ ਉਹਨਾਂ ਦੇ ਵਿਚਾਰ ਹਨ, ਉਹ ਸਾਰਾ ਇੱਕ ਨਗਰ ਦੀ ਸੇਵਾ ਨਹੀਂ ਕਰਦੇ, ਆਪਣੇ ਪਿੰਡ ਦੀ ਸੇਵਾ ਨਹੀਂ ਕਰਦੇ, ਲਾਗੇ ਲਾਗੇ ਪਿੰਡਾਂ ਦੇ ਵਿੱਚ ਵੀ ਸੇਵਾ ਕਰਦੇ ਆ। ਹੋਰ ਵੀ ਸਾਡੇ ਇੱਕ ਬਣਿਆ ਵਾ ਉਹ ਪੰਪ ਦੇ ਲਾਗੇ ਇਹ ਵਿਸ਼ਵਕਰਮਾ ਮੰਦਰ, ਉੱਥੇ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਧਨ ਤੇ ਮਨ ਧਨ ਦੇ ਨਾਲ। ਗੁਰਦੁਆਰਾ ਸਾਹਿਬ ਵੀ ਚੜ੍ਹਦੀ ਪੱਤੀ ਵੀ ਲਹਿੰਦੀ ਪੱਤੀ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਆ। ਹੋਰ ਸਾਡੇ ਜੋ ਗਰੀਬ ਬੱਚੇ ਆ ਨਾ, ਉਹਨਾਂ ਦੀ ਵੀ ਸੇਵਾ ਕਰਦਾ। ਜਿਹੜਾ ਘਰ ਦੇ ਵਿੱਚ ਕਿਸੇ ਦਾ ਇਲਾਜ ਨਹੀਂ ਨਾ ਹੁੰਦਾ, ਉਹ ਵੀ ਇਲਾਜ ਵਾਸਤੇ ਪੈਸੇ ਦੇ ਕੇ ਜਾਂਦੇ ਆ। ਬਾਕੀ ਇੱਕ ਉਹਨਾਂ ਦਾ ਵਿਚਾਰ ਮੈਨੂੰ ਬਹੁਤ ਸੋਹਣਾ ਲੱਗਾ ਕਿ ਉਹਨਾਂ ਕਿਹਾ ਕਿ ਜਿਹੜੀ ਪਿੰਡ ਦੀ ਧੀ ਆ ਨਾ, ਮੈਂ ਰੁੱਸ ਕੇ ਇੱਥੇ ਨਹੀਂ ਆਉਣ ਦੇਣੀ, ਪਿੰਡ ਦੀ ਨੂੰਹ ਜਿਹੜੀ ਆ ਮੈਂ ਬਾਹਰ ਨਹੀਂ ਜਾਣ ਦੇਣੀ। ਉਹ ਆਪਣੀ ਗੱਡੀ ਲੈ ਕੇ, ਆਪਣੇ ਬੰਦੇ ਨਾਲ ਲੈ ਕੇ ਖੁਦ ਜਾ ਕੇ ਉਹ ਲੜਕੀ ਦੇ ਸਹੁਰਿਆਂ ਦੇ ਘਰ ਜਾ ਕੇ ਬਹਿ ਕੇ ਗਿਟਮਿਟ ਕਰਕੇ ਉਹਨਾਂ ਨਾਲ ਕਰਕੇ ਲੜਕੀ ਨੂੰ ਤੋਰਦਾ। ਜਿਹੜੀ ਨੂੰਹ ਇੱਥੋਂ ਦੀ ਰੁੱਸ ਕੇ ਜਾਂਦੀ ਆ ਨਾ, ਉਹਨੂੰ ਵੀ ਆਪ ਲੈ ਕੇ ਆਉਂਦਾ, ਆਪਣੇ ਕੋਲੋਂ ਖਰਚਾ ਵੀ ਕਈ ਵਾਰ ਦੇ ਦਿੰਦਾ। ਅਸੀਂ ਬਹੁਤ ਜ਼ਿਆਦਾ ਧੰਨਵਾਦ ਆ ਕਿ ਇਹੋ ਜਿਹਾ ਅੱਗੇ ਆਦਮੀ ਆਉਣਾ ਚਾਹੀਦਾ, ਚੰਗੀ ਸੋਚ ਵਾਲਾ ਆਦਮੀ ਆਉਣਾ ਚਾਹੀਦਾ, ਕਿਉਂਕਿ ਘਟੀਆ ਆਦਮੀ ਤੇ ਬਹੁਤ ਤੁਰੇ ਫਿਰਦੇ ਆ, ਆਪਣੇ ਘਰ ਵਾਸਤੇ ਤੇ ਬਹੁਤ ਫਿਰਦੇ ਆ, ਪਰ ਇਹ ਸਾਡਾ ਵੀਰ ਜੋ ਗੁਰਵਿੰਦਰ ਸਿੰਘ ਸੰਘਰ ਹਨ, ਇਹ ਆਪਣੇ ਪਿੰਡ ਬਾਰੇ ਸੋਚਦਾ, ਆਪਣੇ ਪਿੰਡ ਦੀਆਂ ਧੀਆਂ ਬਾਰੇ ਸੋਚਦਾ, ਪਿੰਡ ਦੀਆਂ ਨੂੰਹਾਂ ਬਾਰੇ ਸੋਚਦਾ, ਪਿੰਡ ਦੇ ਵਿਕਾਸ ਬਾਰੇ ਸੋਚਦਾ। ਅਸੀਂ ਇਹੋ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਜੀ ਆਉਣ ਵਾਲੇ 27 ਦੇ ਵਿੱਚ ਸਤਿਗੁਰੂ ਜੀ ਇਹਨਾਂ ਤੇ ਕਿਰਪਾ ਕਰੇ, ਇਹ ਵਿਧਾਨ ਸਭਾ ਦੇ ਵਿੱਚ ਜਾਣ ਤੇ ਸਾਡੇ ਪਿੰਡ ਦਾ ਹੋਰ ਉੱਚਾ ਨਾਮ ਹੋਏ, ਕਿਉਂਕਿ ਸਾਨੂੰ ਵੀ ਪਤਾ ਲੱਗ ਜਾਏ ਕਿ ਸਾਡੇ ਪਿੰਡ ਦਾ ਐਮਐਲਏ ਆ, ਸਾਡੇ ਪਿੰਡ ਦਾ ਕਾਂਗਰਸ ਦੇ ਵਿੱਚ ਆਦਮੀ ਆ, ਚੰਗੀ ਸੋਚ ਵਾਲਾ। ਇਹ ਕਰਕੇ ਬੇਨਤੀ ਕਰਦੇ ਹਾਂ ਕਿ ਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ, ਉਹਦੀ ਉਮਰ ਬਖਸ਼ੇ, ਹੋਰ ਉਹਦੇ ਪਰਿਵਾਰ ਨੂੰ ਤਰੱਕੀਆਂ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੋ ਇਸ ਮੌਕੇ ਸਾਡੀ ਟੀਮ ਵੱਲੋਂ ਵੱਖ-ਵੱਖ ਪਿੰਡ ਵਾਸੀਆਂ ਨਾਲ ਜਿਨ੍ਹਾਂ ਦੀ ਮਦਦ ਕੀਤੀ ਆ ਜਾਂ ਮਦਦ ਕਰਨ ਦਾ ਉਹਨਾਂ ਨੇ ਹਾਮੀ ਭਰੀ ਹੈ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹ ਗੱਲਬਾਤ ਵੀ ਸੁਣਾਵਾਂਗੇ ਤੇ ਸਾਡੇ ਚੈਨਲ ਨੂੰ YouTube, Facebook ਤੇ Instagram ਤੇ ਸਬਸਕ੍ਰਾਈਬ ਜ਼ਰੂਰ ਕਰੋ।
ਡੱਲੇ ਪਿੰਡ ਦੀ ਰਹਿਣ ਵਾਲੀ ਕਵਲਜੀਤ ਕੌਰ। ਇਹ ਆ ਮੀਂਹਾਂ 'ਚ ਹੀ ਢੱਠਿਆ, ਜਿੱਦਣ ਪਹਿਲਾਂ ਮੀਂਹ ਆਇਆ ਉਦਣ ਉਹ ਪਰਲੀ ਕੰਧ ਢੱਠ ਗਈ ਆ ਤੇ ਜਿੱਦਣ ਬਾਅਦ ਚ ਆਇਆ ਫਿਰ ਇੱਧਰਲੀ ਢੱਠ ਗਈ। ਇਹ ਬਚਾਅ ਹੋ ਗਿਆ। ਅਸੀਂ ਤੇ ਰਾਤ ਬਾਹਰ ਸੁੱਤੇ ਸੀ, 11 ਕੁ ਵਜੇ ਨਾਲ ਉਹ ਪਰਲੀ ਕੰਧ ਡਿੱਗ ਗਈ। ਅਸੀਂ ਸਾਰੇ ਬਾਹਰ ਹੀ ਤੇ ਪਹਿਲਾਂ ਜਦੋਂ ਮੀਂਹ ਆਇਆ ਸਾਨੂੰ ਇਹ ਪਰਿਵਾਰ ਨੇ ਬਾਹਰ ਕੱਢ ਦਿੱਤਾ। ਇੱਧਰ ਗੁਆਂਢ ਰਹਿਣ ਡੇ, ਇਹਨਾਂ ਨੇ ਸਾਡਾ ਬੜਾ ਸਾਥ ਦਿੱਤਾ। ਇਹਨਾਂ ਨੂੰ ਪਤਾ ਲੱਗ ਗਿਆ ਵੀ ਕੰਧ ਢੱਠਣ ਵਾਲੀ ਹੈ ਤੇ ਇਹਨਾਂ ਸਾਨੂੰ ਕਿਹਾ ਵੀ ਇੱਥੋਂ ਨਿਕਲ ਜਾਓ ਤੁਸੀਂ।
ਤੁਹਾਡੇ ਕਿੰਨੇ ਬੱਚੇ ਆ?
ਤਿੰਨ ਗੁੱਡੀਆਂ, ਇੱਕ ਕਾਕਾ ਜੀ। ਤੇ ਭਾਜੀ ਗੁਰਵਿੰਦਰ ਸਿੰਘ ਸੰਗਰ ਨੇ ਕਿਹਾ ਆ ਕਿ ਮੈਂ ਤੁਹਾਨੂੰ ਸਿਰ ਤੇ ਛੱਤ ਪਾ ਕੇ ਦੇਵਾਂਗਾ। ਮੇਰਾ ਕਿ ਬੱਚਾ ਛੋਟਾ ਵਾ ਤੇ ਡੈਡੀ ਦੀ ਪਹਿਲਾਂ ਡੈਥ ਹੋ ਗਈ, 6-7 ਸਾਲ ਹੋ ਗਏ ਆ ਤੇ ਘਰ ਢੱਠ ਗਿਆ ਵਾ ਤੇ ਹੁਣ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਆ ਕਿ ਮੈਂ ਘਰ ਤੁਹਾਨੂੰ ਬਣਾ ਕੇ ਦਵਾਂਗਾ।
ਗੁਰਮੀਤ ਕੌਰ, ਡੱਲਾ ਪਿੰਡ। ਸਾਡੀ ਹਾਲਤ ਬਹੁਤ ਮਾੜੀ ਸੀ। ਸਾਡੇ ਕਮਰੇ ਡਿੱਗ ਪਏ ਸੀ ਸਾਰੇ ਹੀ ਤੇ ਸਾਡਾ ਬਹੁਤ ਮੰਦਾ ਹਾਲ ਸੀ। ਸਾਡੇ ਬੱਚੇ ਨਿੱਕੇ ਨਿੱਕੇ ਸੀ।
ਕਿੰਨੇ ਬੱਚੇ?
ਤੇ ਚਾਰ ਕਾਕੇ ਮੇਰੇ। ਹਾਂਜੀ, ਸਾਡਾ ਬਹੁਤ ਮੰਦਾ ਹਾਲ ਹੈ।
ਕੀ ਕੰਮ ਕਰਦੇ ਘਰੋਂ?
ਘਰ ਵਾਲੇ ਵੀ ਸਿੰਘ।
ਕੀ ਕੰਮ ਕਰਦੇ?
ਤੇ ਦਿਹਾੜੀ ਧੱਪਾ ਕਰਦੇ।
ਤੇ ਮਕਾਨ ਫਿਰ ਕਿਹਨੇ ਪਾ ਦਿੱਤਾ?
ਇਹਨੇ ਸੰਗਰ ਨੇ।
ਅੱਛਾ, ਸੰਗਰ ਕਿੱਥੋਂ ਰਹਿਣ ਵਾਲੇ ਆ?
ਡੱਲੇ ਦੇ ਰਹਿਣ ਵਾਲੇ।
ਭਾਜੀ ਡੱਲਾ।
ਨਾਂ ਕੀ ਹੈ?
ਗੁਰਪ੍ਰੀਤ ਕੌਰ। ਭਾਜੀ ਸਾਡੇ ਕਮਰੇ ਚੋਂਦੇ ਸੀ, ਢੱਠੇ ਸੀ ਤੇ ਭਾਜੀ ਗੁਰਵਿੰਦਰ ਸਿੰਘ ਸੰਗਰ ਨੇ ਬਣਾ ਕੇ ਦਿੱਤੇ ਆ।
ਕਿੰਨੇ ਬੱਚੇ ਤੁਹਾਡੇ?
ਬੇਟਾ ਤੇ ਇੱਕ ਬੇਟੀ। ਭਾਜੀ ਚੋਂਦੇ ਸੀ ਮੀਂਹ ਜਦੋਂ ਆਉਂਦਾ ਸੀ ਤੇ ਸੀਮੈਂਟ ਵੀ ਡਿੱਗਦਾ ਰਹਿੰਦਾ ਸੀ। ਭਾਜੀ ਸਾਡੇ ਪਿੰਡ ਦੇ ਰਹਿਣ ਵਾਲੇ ਤੇ ਉਹਨਾਂ ਨੇ ਪਿੰਡ ਵਿੱਚ ਹੋਰ ਵੀ ਬੜੇ ਜੀਆਂ ਦੀ ਮਦਦ ਕੀਤੀ ਆ, ਮਤਲਬ ਵਧੀਆ ਕਰਨ ਡੇ ਆ, ਲਾਗੇ ਪਿੰਡਾਂ ਦੇ ਵਿੱਚ ਵੀ ਮਦਦ ਕਰਨ ਡੇ ਆ।
ਮੇਰਾ ਨਾਂ ਜੀ ਲਵਪ੍ਰੀਤ ਸਿੰਘ ਤੇ ਪਿੰਡ ਮੇਰਾ ਡੱਲਾ। ਹਾਂ ਭਾਈ, ਡਿੱਗਣ ਤੇ ਹੀ ਆਇਆ ਕਿ ਇੱਕ ਹਿਸਾਬ ਨਾਲ ਇੱਧਰੋਂ ਸਾਰੀ ਕੰਧ ਦਾ ਟੁੱਟ ਗਈ ਨੁੱਕਰ ਤੇ ਰਹਿ ਗਈ। ਉਹ ਭਾਈ ਇੱਦਾਂ ਕਿ ਕੋਠੇ 'ਚ ਆਉਂਦੇ, ਫਿਰ ਬਾਹਰ ਕਿਤੇ ਲਾ ਲਈ ਦੀ, ਤਰਪਾਲ ਪਾ ਲਈ ਦੀ।
ਕਿੰਨੇ ਜੀ ਤੁਸੀਂ?
ਅਸੀਂ ਜੀ ਤਿੰਨ ਜੇ, ਚੌਥਾ ਮੇਰਾ ਬੇਟਾ।
ਕੌਣ ਕੌਣ?
ਮੰਮੀ, ਮੈਂ ਤੇ ਨਾਲ ਦੀ।
ਫਿਰ ਕਿਹਨੇ ਹੈਲਪ ਕੀਤੀ?
ਹੈਲਪ ਭਾਜੀ ਗੁਰਵਿੰਦਰ ਨੇ ਕੀਤੀ, ਸੰਗਰ ਸਾਡੇ ਪਿੰਡ ਦੇ ਆ। ਹਾਂਜੀ।
ਉਹਨਾਂ ਮਕਾਨ ਪਾ ਕੇ ਦਿੱਤਾ?
ਹਾਂਜੀ, ਉਹਨਾਂ ਦਾ ਭਾਜੀ ਪਾਣੀ ਹਾਰ ਆ।
ਮੇਰਾ ਪਿੰਡ ਡੱਲਾ ਹੈ, ਤਰਸੇਮ ਹੈ ਪਿੰਡ ਮੇਰਾ। ਮਕਾਨ ਮੀਂਹ ਦੇ ਕਾਰਨ, ਬਾਲਿਆਂ ਦੇ ਕਾਰਨ ਡਿੱਗ ਗਿਆ ਜੇ, ਟੁੱਟ ਗਏ ਜੀ ਬਾਲੇ ਤੇ ਉਹ ਡਿੱਗ ਗਿਆ ਜੇ ਤੇ ਉਹਦੇ ਕਰਕੇ ਹੁਣ ਢਵਾ ਢਵਾਈ। ਫੈਮਿਲੀ ਮੇਰੀ ਨਾਲ ਦੀ ਹੈ, ਬੱਚੇ ਆ ਤੇ ਮੈਂ ਜੀ। ਅੱਧੇ ਦਾ ਸਮਾਨ ਰੱਖਿਆ ਜੇ ਤੇ ਉਹਦੇ ਕਰਕੇ ਫਿਰ ਟੁੱਟ ਭੱਜ ਕੀਤੀ ਜੀ।
ਬਚਾਅ ਹੋ ਗਿਆ? ਕਦੋਂ ਡਿੱਗਾ?
ਬਚਾਅ ਹੋ ਗਿਆ ਆ ਮੀਂਹ ਦੇ ਇਸੇ ਕਰਕੇ ਆ ਜਦੋਂ ਮੀਂਹ ਆਇਆ।
ਤੇ ਕੌਣ ਹੁਣ ਬਣਾ ਕੇ ਦੇ ਰਿਹਾ?
ਗੁਰਵਿੰਦਰ ਸਿੰਘ ਸੰਗਰ ਤੇ ਨਾਲ ਚੇਅਰਮੈਨ ਸਾਹਿਬ ਜੀ, ਬਹੁਤ ਸਾਰੇ ਬਣਾਏ ਨੇ। ਉਹ ਮੇਰੇ ਭਰਾ ਦਾ ਇੱਕ ਬਣਾਇਆ ਸਾਹਮਣੇ ਤੇ ਇੱਕ ਹੁਣ ਇੱਧਰ ਬਣਾਉਣ ਲੱਗੇ। ਬਹੁਤ ਵਧੀਆ ਇਨਸਾਨ ਵਾ, ਬਹੁਤ ਮੈਨੂੰ ਖੁਸ਼ੀ ਮਿਲਦੀ ਹੈ ਜਦੋਂ ਪਿੰਡ ਦਾ ਵਿਕਾਸ ਕਰਾਉਂਦੇ ਨੇ ਤੇ ਮਾਲਕ ਇਹਨਾਂ ਦੀ ਚੜ੍ਹਦੀ ਕਲਾ ਕਰੇ।
ਡੱਲਾ, ਸਰਬਜੀਤ।
ਸਰਬਜੀਤ ਭੈਣ ਜੀ, ਮਕਾਨ ਦੀ ਪਹਿਲਾਂ ਕਿੱਦਾਂ ਦੀ ਹਾਲਤ ਸੀ?
ਪਹਿਲਾਂ ਭਾਜੀ ਬਾਲਿਆਂ ਵਾਲੇ, ਪਾਣੀ ਸਾਰਾ ਅੰਦਰ ਜਾਂਦਾ ਸੀ, ਨਾਲੀ ਦਾ ਵੀ ਨੀਵੇਂ ਸੀ, ਬਹੁਤ ਜ਼ਿਆਦਾ ਚੋਂਦੇ ਸੀ ਭਾਜੀ।
ਕਿੰਨੇ ਜੀ ਰਹਿੰਦੇ ਆ?
ਚਾਰ ਮੈਂਬਰ ਆਪਾਂ।
ਤੇ ਕਿੰਨੀ ਕੁ ਮੁਸ਼ਕਲ ਹੁੰਦੀ?
ਬੜੀ। ਕੋਈ ਰਿਸ਼ਤੇਦਾਰ ਆਉਂਦਾ ਸੀ, ਉਹ ਵੀ ਇਦਾਂ ਹੀ ਵਿਚਾਰੇ ਟਾਈਮ ਪਾਸ ਕਰੀਦਾ ਸੀ।
ਕਿਹਨੇ ਮਕਾਨ ਪਾ ਕੇ ਦਿੱਤਾ?
ਸਿੰਗਰ ਨੇ। ਉਹਨਾਂ ਦਾ ਹੀ ਧੰਨਵਾਦ ਕਰਦੇ ਹਾਂ ਵੀ ਬਹੁਤ ਬਹੁਤ, ਚਲੋ ਉਹਨਾਂ ਨੇ ਸਾਡਾ ਸਾਨੂੰ ਮੁਸ਼ਕਲ ਚੋਂ ਬਾਹਰ ਕੱਢਿਆ।
ਆਪਣੀ ਟੋਨਾ ਪਿੰਡ ਡੱਲਾ ਹਾਲ ਦੇ ਮਾਰੇ ਬਾਲਿਆਂ ਵਾਲੇ 40-50 ਸਾਲ ਹੋ ਗਏ ਸੀ, ਬਹੁਤ ਚਾਹੁੰਦੇ ਸੀ। ਆਪਣੇ ਗੁਰਿੰਦਰ ਸਿੰਘ ਇੱਥੇ ਆਇਆ ਸੀ, ਆਪਣੇ ਉਹਨਾਂ ਨੇ ਹੈਲਪ ਬਹੁਤ ਕੀਤੀ ਆਪਣੀ, ਸਾਰਾ ਉਹਨਾਂ ਕੀਤਾ ਹੈ ਜੁਗਾੜ ਆਪਣਾ। ਹਾਂਜੀ, ਮੈਂਬਰ ਹੈਗੇ ਚਾਰ ਪੰਜ ਲਾ ਵੀ ਬੱਲਾ ਬਹੁਤ ਆਪਣਾ ਪ੍ਰਸ਼ਾਦ ਸੀ, ਪ੍ਰਸ਼ਾਦਾਂ ਬਹੁਤ ਮੰਦਾ ਹਾਲ ਹੁੰਦਾ ਆਪਣਾ। ਕਹਿਣਾ ਚਾਹੁੰਦੇ ਜੀ ਆਪਣਾ ਗੁਰਵਿੰਦਰ ਭਾਜੀ ਨੇ ਆਪਣਾ ਬਹੁਤ ਸਵਾਰਿਆ, ਆਪਣਾ ਵਧੀਆ ਕੀਤਾ ਜੁਗਾੜ ਜਾਂ ਬਹੁਤ ਵਧੀਆ। ਉਹਦੇ ਨਿਸ਼ਾਨ ਕੋਈ ਪਿੰਡ 'ਚ ਆਇਆ ਨਹੀਂ ਹੋਣਾ ਜਿੱਦਾਂ ਦਾ ਇਹ ਆ।
ਮੇਰਾ ਪਿੰਡ ਡੱਲਾ ਜੀ, ਵਿਲੀਅਮ ਜੀ।
ਤੇ ਚਰਚ ਦੀ ਕੀ ਮੰਗ ਸੀ?
ਚਰਚ ਦੀ ਮੰਗ ਹੈ ਵੀ ਸਾਨੂੰ ਕੋਈ ਗ੍ਰਾਂਟ ਦਿੱਤੀ ਜਾਏ ਤੇ ਅਸੀਂ ਵੀ ਚਰਚ ਬਣਾਈਏ।
ਤੇ ਕਿੰਨੇ ਉਹ ਮੰਗ ਪੂਰੀ ਕੀਤੀ?
ਇਹ ਗੁਰਵਿੰਦਰ ਸਿੰਘ ਸੰਘਰ ਨੇ ਜੀ।
ਤੇ ਕੀ ਕਰ ਰਹੇ ਆ?
ਉਹ ਸਾਨੂੰ ਪੈਸੇ ਦੇ ਰਹੇ ਤੇ ਅਸੀਂ ਵੀ ਇੱਧਰ ਬਿਲਡਿੰਗ ਬਣਾਉਣੀ ਹੈ।
ਕਿੰਨੇ ਪੈਸੇ?
2,11,000 ਰੁਪਈਆ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਵੱਲੋਂ, ਆਪਣੇ ਵੱਲੋਂ?
ਬਹੁਤ ਮਿਹਰਬਾਨੀ ਉਹਨਾਂ ਦੀ, ਬਹੁਤ ਚੰਗਾ ਕੀਤਾ, ਬਹੁਤ ਚੰਗੇ ਇਨਸਾਨ ਆ ਜੀ।
ਪੈਸੇ ਤੁਹਾਨੂੰ ਆ ਗਏ ਕਿ ਆਉਣੇ?
ਨਹੀਂ, ਆ ਗਏ ਜੀ।
ਕਦੋਂ ਕੰਮ ਸ਼ੁਰੂ ਕਰ ਰਹੇ ਹੋ?
ਇਹ ਬਰਸਾਤਾਂ ਹੀ ਸਾਰਾ ਹੁਣ ਫੇਰ ਬਰਸਾਤਾਂ ਹਟੀਆਂ ਤੇ ਹੁਣ ਸ਼ੁਰੂ ਕਰਾਂਗੇ।
ਇਹ ਹਾਲ ਸੰਗਤ ਵਾਸਤੇ ਜਾਂ ਲੰਗਰ ਵਾਸਤੇ ਕਿ ਕੀ?
ਨਹੀਂ, ਸੰਗਤ ਵਾਸਤੇ ਜੀ।
ਵੀਰਮ ਸੀ ਜੀ, ਪਾਸਟਰ ਵੀਰਮ ਸੀ, ਪਿੰਡ ਡੱਲਾ। ਇਹ ਸਾਡੀ ਮੰਗ ਸੀ ਵੀ ਜਦੋਂ ਅਸੀਂ ਇੱਥੇ ਲੰਗਰ ਬਣਾਉਂਦੇ ਹਾਂ ਨਾ, ਤੇ ਸੰਗਤ ਇੱਥੇ ਬਹਿੰਦੀ ਆ ਤੇ ਬਾਰਿਸ਼ ਪੈਂਦੀ ਤੇ ਬੈਠਣ ਜਾਂਦਾ। ਸਾਡੀ ਇਹ ਬੇਨਤੀ ਆ ਕਿ ਮਤਲਬ ਇੱਥੇ ਹਾਲ ਪਿਆ ਜਾਵੇ, ਸ਼ੈੱਡ ਪਿਆ ਜਾਵੇ, ਤਾਂ ਕਿ ਸੰਗਤ ਆ ਕੇ ਇੱਥੇ ਲੰਗਰ ਛਕ ਸਕੇ।
ਮੰਗ ਕਿੰਨੇ ਪੂਰੀ ਕੀਤੀ?
ਇਹ ਜੀ ਸਾਡੇ ਗੁਰਵਿੰਦਰ ਸਿੰਘ ਜੀ ਸੰਗਰ, ਉਹਨਾਂ ਸਾਡੇ ਪਿੰਡ ਦੇ ਨੇ, ਬਹੁਤ ਉਹ ਸੇਵਾ ਕਰ ਰਹੇ ਨੇ, ਉਹਨਾਂ ਨੇ ਸਾਨੂੰ ਇੱਥੇ ਦਾਨ ਦਿੱਤਾ। ਹਾਂਜੀ, 2,11,000 ਰੁਪਈਆ।
ਤੇ ਕਦੋਂ ਤੁਸੀਂ ਕੰਮ ਸ਼ੁਰੂ ਕਰ ਰਹੇ ਹੋ?
ਬਸ ਜੀ, ਬਸ ਜਲਦੀ ਕਰ ਦੇਣਾ। ਬਹੁਤ ਹੀ ਵਧੀਆ ਜੀ, ਉਹ ਬਹੁਤ ਜ਼ਿਆਦਾ ਪੁੰਨਦਾਨ ਕਰ ਰਹੇ ਆ ਅਤੇ ਉਹਨਾਂ ਹੋਰ ਵੀ ਬਹੁਤ ਸਾਰੀ ਸੇਵਾ ਕੀਤੀ ਆ। ਇੱਥੇ ਬੜੇ ਲੋਕਾਂ ਦੇ ਘਰ ਕੱਚੇ ਜਿਹੜੇ ਸੀ ਉਹ ਪੱਕੇ ਬਣਾ ਕੇ ਦਿੱਤੇ ਆ। ਹਾਂਜੀ, ਅਤੇ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਬਹੁਤ ਹੀ ਵਧੀਆ ਇਨਸਾਨ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਉਹਦੇ ਨਾਲ ਹਾਂ।
ਇਹ ਡੱਲਾ ਜੀ।
ਤੁਹਾਡਾ ਕੀ ਨਾਮ?
ਮਨਜੀਤ ਕੌਰ।
ਮਨਜੀਤ ਕੌਰ ਜੀ, ਮਕਾਨ ਤੁਹਾਡਾ ਪਹਿਲੋਂ ਕਿਦਾਂ ਦਾ ਸੀ?
ਪਹਿਲਾਂ ਸਾਡਾ ਬਾਲਿਆਂ ਵਾਲਾ ਜੀ, ਗੁਰਵਿੰਦਰ ਸੰਗਰ, ਉਹਨਾਂ ਦੀ ਮਦਦ ਨਾਲ ਪਿਆ ਜੀ। ਪਹਿਲਾਂ ਅਸੀਂ ਚਾਰ ਜੀ ਸੀ, ਪੰਜ ਵੀ ਇੱਦਾਂ ਛੱਤ ਡਿੱਗਣ ਦਾ ਡਰ ਸੀ, ਚੋਂਦੇ ਬੜੇ ਜ਼ਿਆਦੇ ਸੀ। ਜੇ ਐਰਕਾ ਰਹਿੰਦੇ ਤੇ ਜਾਂ ਡਿੱਗ ਹੀ ਜਾਣੇ ਸੀ ਮਕਾਨ। ਹਾਂਜੀ, ਸਾਰਾ ਭਰਾ ਵੀ ਸਾਨੂੰ ਕਮਰਾ ਹੀ ਵਾ ਉਹਨਾਂ ਨੇ ਕਰਕੇ ਦਿੱਤਾ, ਪੂਰਾ ਪਾ ਕੇ ਦਿੱਤਾ ਹੈ।
ਮੇਰਾ ਪਿੰਡ ਡੱਲਾ ਭਾਜੀ।
ਨਾਮ ਕੀ ਤੁਹਾਡਾ?
ਧਰਮਾ। ਮਕਾਨ ਡਿੱਗੇ ਪਏ ਭਾਜੀ, ਕਮਰੇ ਤਿੰਨ ਕਮਰੇ ਜੇ, ਬਾਥਰੂਮ ਵੀ ਡਿੱਗਾ ਪਿਆ ਸਾਡਾ ਸਾਰਾ। ਅਸੀਂ 6-7 ਜੀ ਜੇ।
ਇੰਨੀ ਬਰਸਾਤ ਹੋਈ, ਫਿਰ ਕਿੱਦਾਂ ਦਿਨ ਕੱਟੇ?
ਅਸੀਂ ਭਾਜੀ ਪਰੇ ਰਾਤਾਂ ਬਹਿ ਬਹਿ ਕੇ ਕੱਟਿਆ, ਕੰਧਾਂ ਸਾਡੀਆਂ ਪਾਟੀਆਂ ਆ। ਭਾਜੀ ਗੋਬਿੰਦਰ ਨੂੰ ਸਤਿ ਸ੍ਰੀ ਅਕਾਲ। ਭਾਜੀ ਗੋਬਿੰਦਰ ਨੇ ਬਾਂਹ ਫੜ ਲਈ ਸਾਡੀ, ਕਮਰੇ ਪਾ ਕੇ ਦੇਣ ਲੱਗਾ ਭਾਜੀ। ਨਿਸ਼ਾਨ ਬਹੁਤ ਬੀਬਾ ਨਿਸ਼ਾਨ ਗਰੀਬਾਂ ਦੀ ਬਾਂਹ ਫੜਦਾ ਆ, ਬਹੁਤ ਨਿਸ਼ਾਨ ਚੰਗਾ ਜੀ।
ਮੇਰਾ ਨਾਂ ਬਲਜੀਤ ਕੌਰ ਵਾ, ਪਿੰਡ ਸਾਡਾ ਡੱਲਾ ਵਾ। ਬਹੁਤ ਮਾੜੇ ਭਾਜੀ, ਇੰਨੇ ਕੁ ਜ਼ਿਆਦਾ ਕਿ ਜਿਹੜੇ ਮਤਲਬ ਵੀ ਬਹਿਣ ਦੀ ਜਗ੍ਹਾ ਨਹੀਂ ਸਾਡੇ ਕੋਲ ਮਾਸਾ ਹੈਗੀ। ਰਸੋਈ ਮਾੜੀ ਜਿਹੀ ਟੀਨਾਂ ਵਾਲੀ, ਉਹਨੂੰ ਵੀ ਅਸੀਂ ਸਾਫ਼ ਕਰ ਕਰਕੇ ਰਾਤ ਹੀ ਬਹਿ ਬਹਿ ਕੇ ਰਾਤਾਂ ਕੱਟੀਆਂ ਵਾ।
ਇੰਨੇ ਸਾਡੇ ਬੁਰੇ ਹਾਲਾਤ ਸੀ। ਅਸੀਂ ਜੀ ਇੱਥੇ ਅੱਠ ਜੀ ਰਹਿੰਦੇ ਜੇ ਜੀ। ਤਰਪਾਲ ਲਿਆ ਕੇ ਮੀਂਹ ਦੇ ਵਿੱਚ ਆਪ ਵਿਚਾਰੇ ਸੇਪੇ ਕਿਸੇ ਨਾਲ ਲੱਗਣਾ ਪਿਆ ਮੀਂਹਾਂ ਦੇ ਕਰਕੇ ਵਿੱਚ, ਤੇ ਤਰਪਾਲਾਂ ਉੱਤੇ ਪਾਈਆਂ ਲਿਆ ਲਿਆ ਕੇ, ਦੋ ਦੋ ਤਰਪਾਲਾਂ ਪਾਈਆਂ, ਤਾਂ ਵੀ ਨਹੀਂ ਮੀਂਹ ਰੋਕਦਾ।
ਸਮਾਨ ਠੀਕ ਹੈ ਥੱਲੇ?
ਸਮਾਨ ਸਾਰਾ ਵਿੱਚੋਂ ਮਤਲਬ ਸੋਫੇ ਸਾਫੇ ਜਿਹੜੇ ਸਾਰੇ ਭਿੱਜੇ ਆ, ਗਲੇ ਆ ਮੰਜਿਆਂ ਦੇ ਸੋਫੇ, ਜਿਹੜੇ ਦੀਵਾਨ ਬੈੱਡ ਵਾ ਉਹਨਾਂ ਦੇ ਵਿੱਚ ਬਾਕਸ ਬੈੱਡਾਂ ਤੱਕ ਪਾਣੀ ਥੱਲੇ ਗਿਆ ਜੇ, ਕੱਪੜਿਆਂ ਤੱਕ।
ਹੁਣ ਕਿੰਨਾਂ ਨੇ ਇਹ ਬਣਾਉਣ ਦੀ ਜ਼ਿੰਮੇਵਾਰੀ ਚੁੱਕੀ ਹੈ?
ਇਹ ਗੁਰਵਿੰਦਰ ਸਿੰਘ ਨੇ ਸਾਡੀ ਮਦਦ ਕੀਤੀ। ਉਹਨਾਂ ਨੇ ਸਾਨੂੰ ਹਾਂ ਕੀਤੀ ਵੀ ਤੁਹਾਡੇ ਕਮਰੇ ਜਿਹੜੇ ਪਾ ਕੇ ਦੇਵਾਂਗੇ। ਕਿਸੇ ਇੰਨੇ ਸਰਪੰਚ ਆਏ, ਇੰਨੇ ਗਏ, ਸਾਡੀ ਕਿਸੇ ਨੇ ਨਹੀਂ ਮਦਦ ਕੀਤੀ। ਤੇ ਚਲੋ ਇਹ ਧੰਨਵਾਦ ਉਹਨਾਂ ਦਾ ਕਰਨੇ ਸਾਨੂੰ ਜਿਹੜੇ ਨਾਲ ਸਾਡੇ ਸੰਯੋਗ ਦੇਣ ਡੇ ਵਿਚਾਰੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰ ਆ।
ਪਿੰਡ ਸਾਡਾ ਡੱਲਾ ਜੀ, ਕੁਲਵੰਤ ਸਿੰਘ ਦਾ।
ਜੀ।
ਮਾੜੇ ਹੀ ਆ ਜੀ, ਆਹ ਸਭ ਚੋਣ ਡੇ ਆ, ਤਰਪਾਲਾਂ ਪਾਈਆਂ। ਏਦਾਂ ਬਹਿ ਖਲੋ ਕੇ ਟਾਈਮ ਕੱਢ ਲਿਆ ਕਿ ਟਾਈਮ ਹੋਰ ਕੀ ਕਰਨਾ ਜੀ। ਅਸੀਂ ਦੋ ਮੁੰਡੇ ਆ ਤੇ ਇੱਕ ਨੂੰਹ ਆ ਤੇ ਇੱਕ ਗੁੱਡੀ ਆ, ਦੋ ਹੀ ਆਪ।
ਤੇ ਹੁਣ ਕਿੰਨੇ ਮਦਦ ਕਰਨ ਦੀ ਜ਼ਿੰਮੇਵਾਰੀ ਚੁੱਕੀ ਹੈ?
ਆ ਗੁਰਵਿੰਦਰ ਵਾ ਜੀ ਸੰਗਤ।
ਕੀ ਕਿਹਾ ਉਹਨਾਂ ਨੇ?
ਸਾਡੇ ਪਿੰਡ ਦਾ ਹੀ ਮੁੰਡਾ ਵਾ, ਸਾਡਾ ਆਪਣਾ ਹੀ ਹੈ।
ਕੀ ਕਿਹਾ ਉਹਨੇ?
ਉਹਨਾਂ ਨੇ ਬਣਾ ਕੇ ਦੇਣੇ ਮਕਾਨ ਸਾਨੂੰ। ਉਹਨੂੰ ਉਹਦੇ ਵਰਗੇ ਤਾਂ ਮਾਲਕ ਹਰ ਇੱਕ ਨੂੰ ਦੇਵੇ, ਬੱਚਾ ਜਿੱਦਾਂ ਦਾ ਉਹਨੂੰ ਦਿੱਤਾ ਮਾਲਕ ਨੇ।
ਹਾਂਜੀ।
ਦਲਬੀਰ ਕੌਰ, ਡੱਲਾ ਪਿੰਡ। ਬੜੀ ਨੱਠ ਕੇ ਬਾਹਰ ਨਿਕਲੇ ਆ ਤੇ ਕਮਰੇ ਦੇ ਹਾਲਤ ਨਹੀਂ, ਬਾਹਰ ਸੁੱਤੇ ਹਾਂ ਤੇ ਨੱਠ ਕੇ ਬਾਹਰ ਨਿਕਲ ਆਏ ਆ। ਵਹੀ ਸੁੱਤੇ ਹਾਂ ਥੱਲੇ। 4 ਵਜੇ ਦੀ ਗੱਲ ਈ ਓ।
ਬਚਾਅ ਹੋ ਗਿਆ?
ਹਾਂਜੀ, ਬਚਾਅ ਹੋ ਗਿਆ ਤਾਂ ਫਿਰ ਬਾਲੇ ਬੈੱਡ ਦੇ ਟੁੱਟੇ ਬਾਲੇ ਵੀ, ਬੈੱਡ ਵੀ ਚਲ ਟੁੱਟ ਗਿਆ ਵਾ ਇੱਕ।
ਮਕਾਨ ਤੇ ਤੁਹਾਡਾ ਸਾਰਾ ਹੀ ਡਿੱਗਣ ਵਾਲਾ?
ਹਾਂਜੀ, ਸਾਰੇ।
ਕਿੰਨੇ ਜੀ ਰਹਿੰਦੇ ਹੋ?
ਅਸੀਂ ਪੰਜ ਹੀ ਹਾਂ।
ਹੁਣ ਇਹ ਮਕਾਨ ਕੌਣ ਪਾ ਕੇ ਦੇ ਰਿਹਾ?
ਗੁਰਵਿੰਦਰ ਸਿੰਘ।
ਕੀ ਕਹਿੰਦੇ ਆ?
ਕਹਿੰਦੇ ਮੈਂ ਤੁਹਾਨੂੰ ਦੇਵਾਂਗੇ ਕਮਰੇ ਪਾ ਕੇ। ਹਾਂਜੀ ਹਾਂਜੀ, ਬੜੇ ਕਰਾਏ ਆ।
ਕੀ ਕੀ ਕਰਾਇਆ?
ਬਹੁਤ ਹਰ ਕੰਮ ਕੀ ਕੀ ਦੱਸੀਏ, ਬਹੁਤ ਸਵਾਰੇ ਆ ਕੰਮ।
ਇਸ ਮੌਕੇ ਸਾਡੀ ਟੀਮ ਨੇ ਵੱਖ-ਵੱਖ ਉਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਗਈ ਜਿਹੜੇ ਕਿਤੇ ਨਾ ਕਿਤੇ ਸਰਦਾਰ ਗੁਰਵਿੰਦਰ ਸਿੰਘ ਸੰਗਰ ਦੇ ਸੰਪਰਕ 'ਚ ਆਏ ਅਤੇ ਉਹਨਾਂ ਦੀ ਮਦਦ ਕੀਤੀ ਗਈ, ਚਾਹੇ ਮਕਾਨਾਂ ਦੇ ਰੂਪ 'ਚ ਹੋਏ, ਚਾਹੇ ਇਲਾਜ ਦੇ ਰੂਪ 'ਚ ਹੋਏ ਜਾਂ ਕਿਸੇ ਹੋਰ ਰੂਪ ਦੇ ਹੋਏ। ਉਹਨਾਂ ਨੇ ਇਹੀ ਦੁਆ ਕੀਤੀ ਹੈ ਕਿ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇੱਕ ਚੰਗੇ ਇਨਸਾਨ ਨੇ ਤੇ ਪਿੰਡ ਵਾਸੀਆਂ ਦੇ ਤੇ ਆਸ-ਪਾਸ ਇਲਾਕਾ ਵਾਸੀਆਂ ਦੀ ਮਦਦ ਕਰ ਰਹੇ ਹਨ। ਫਿਲਹਾਲ ਇੱਥੋਂ ਦੇ ਸਾਰੇ ਮੋਹਤਬਰਾਂ ਉਹਨਾਂ ਟੀਮ ਨੇ ਖਾਸ ਕਰਕੇ ਕਾਂਗਰਸ ਹਾਈਕਮਾਨ ਨੂੰ ਬੇਨਤੀ ਕੀਤੀ ਹੈ ਕਿ 27 ਦੀ ਇਲੈਕਸ਼ਨ ਜੋ ਵਿਧਾਨ ਸਭਾ ਦੀ ਹੋ ਰਹੀ ਹੈ, ਅਜਿਹੇ ਇਨਸਾਨ ਨੂੰ ਜ਼ਰੂਰ ਮੌਕਾ ਦੇ ਜਿਹੜੀ ਇੱਕ ਸੇਵਾ ਕਰ ਰਿਹਾ, ਕਿਸੇ ਭੇਦਭਾਵ ਤੋਂ ਬਿਨਾਂ ਸੇਵਾ ਕਰ ਰਿਹਾ ਹੈ ਔਰ ਨਿੱਜੀ ਸਵਾਰਥਾਂ ਤੋਂ ਬਿਨਾਂ ਸੇਵਾ ਕਰ ਰਿਹਾ, ਕਿਉਂਕਿ ਜਿਹੜਾ ਇਨਸਾਨ ਆਪਣੇ ਪਿੰਡ ਇਲਾਕੇ ਨੂੰ ਸਾਂਭ ਸਕਦਾ ਹੈ, ਉਹ ਸਮੁੱਚੀ ਮਾਨਵਤਾ ਦੀ ਸੇਵਾ ਕਰ ਸਕਦਾ ਹੈ। ਵੇਖਦੇ ਰਹੋ ਚੈਨਲ ਦਾ RN news.